ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੀਆਂ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਗਿੱਲੀ ਮੱਕੀ ਦੀ। ਗਿੱਲੀ ਮੱਕੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਬਾਈ, ਸਾਢੇ ਗਿਆਰਾਂ ਸੌ ਰੁਪਈਏ ਤੋਂ ਲੈ ਕੇ ਚੌਦਾਂ ਸੌ ਰੁਪਈਏ ਤੱਕ ਰਿਹਾ। ਐਚ ਕੁਆਲਿਟੀ ਗਿੱਲੀ ਮੱਕੀ ਦਾ ਰੇਟ ਜਿਹੜਾ ਰਿਹਾ ਜੀ, ਉਹ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਰੁਪਈਏ ਤੱਕ ਰਿਹਾ। ਉਸ ਤੋਂ ਬਾਅਦ ਜਿਹੜੀ ਸੁੱਕੀ ਮੱਕੀ ਹੈ, ਸੁੱਕੀ ਮੱਕੀ ਦਾ ਜਿਹੜਾ ਏ ਕੁਆਲਿਟੀ ਰੇਟ ਸੀਗਾ, ਉਹ ਸੀਗਾ ਸਾਢੇ ਅਠਾਰਾਂ ਸੌ ਤੋਂ ਲੈ ਕੇ ਦੋ ਸੌ ਤੀਹ ਰੁਪਈਏ। ਜਿਹੜਾ ਏ ਪਲੱਸ ਕੁਆਲਿਟੀ ਦਾ ਰੇਟ ਸੀ, ਉਹ ਦੋ ਹਜ਼ਾਰ ਪੰਜਾਹ ਤੋਂ ਲੈ ਕੇ ਬਾਈ ਸੌ ਤੇ ਪੱਚੀ ਰੁਪਈਆਂ ਤੱਕ ਰਿਹਾ। ਉਸ ਤੋਂ ਬਾਅਦ ਜੇ ਗੱਲ ਕਰਕੇ ਮੂੰਗੀ ਦੀ, ਮੂੰਗੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਬਾਈ, ਉਹ ਪਚਵੰਜਾ ਸੌ ਰੁਪਈਏ ਤੋਂ ਲੈ ਕੇ ਬਾਈ ਚੁਹੱਤਰ ਸੌ ਰੁਪਈਏ ਤੱਕ ਅੱਜ ਮੂੰਗੀ ਸੇਲ ਹੋਈ ਹੈ ਓਵਰਆਲ ਮਾਰਕੀਟ ਦੇ ਵਿੱਚ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਪਚਵੰਜਾ ਸੌ ਰੁਪਈਏ ਤੋਂ ਲੈ ਕੇ ਅਠਾਹਠ ਸੌ ਰੁਪਈਏ ਤੱਕ ਮੂੰਗੀ ਸੇਲ ਹੋਈ ਹੈ। ਹੁਣ ਜੇ ਓਵਰਆਲ ਮਾਰਕੀਟ ਦੀ ਗੱਲ ਕਰਕੇ ਮਾਰਕੀਟ ਦੇ ਵਿੱਚ ਕੀ ਚੱਲ ਰਿਹਾ ਮੱਕੀ ਦੇ ਬਾਰੇ, ਮੱਕੀ ਦੇ ਵਿੱਚ ਬਈ ਸੱਜਣੋ ਇਹ ਚੀਜ਼ ਹੈ ਵੀ ਜਿਹੜੀ ਕੁਆਲਿਟੀ ਦੇ ਵਿੱਚ ਮੀਂਹ ਪੈ ਰਿਹਾ, ਉਹਦੇ ਡੈਂਟ ਪੈ ਰਿਹਾ, ਚਾਹੇ ਬੈਸਟ ਕੁਆਲਿਟੀ ਸੀਗੀ, ਪਰ ਜਦੋਂ ਮੀਂਹ ਪੈ ਚੁੱਕਿਆ ਉਸ ਸਾਰੀ ਦੀ ਸਾਰੀ ਸਾਢੇ ਉੱਨੀ ਸੌ ਉੱਨੀ ਸੌ ਦੇ ਵਿੱਚ ਵਿਕ ਰਹੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਰੇਟਾਂ ਦੇ ਵਿੱਚ ਦਿੱਲੀ ਮੰਡੀ ਦਾ ਜਿਹੜਾ ਰੇਟ ਹੈ ਜੀ, ਉਹ ਸਤਾਈ ਸੌ ਤੇ ਤੀਹ ਰੁਪਈਏ ਰਿਹਾ, ਚਾਹੇ ਤਿੰਨੇ ਲਾਈਨਾਂ ਹੀ ਹੋਣ, ਐਮ ਪੀ ਹੋਵੇ, ਯੂਪੀ ਹੋਵੇ, ਰਾਜਸਥਾਨ ਹੋਵੇ। ਹੁਣ ਗੱਲ ਕਰਦੇ ਆਪਾਂ ਅੱਗੇ ਪੰਜਾਬ ਦੀਆਂ ਮੰਡੀਆਂ ਦੀ। ਅੰਮ੍ਰਿਤਸਰ ਮੰਡੀ ਛੱਬੀ ਸੌ ਤੀਹ ਰੁਪਈਏ, ਲੁਧਿਆਣਾ ਮੰਡੀ ਛੱਬੀ ਸੌ ਦਸ ਰੁਪਈਏ, ਤਰਨਤਾਰਨ ਮੰਡੀ ਛੱਬੀ ਸੌ ਰੁਪਈਏ, ਮੁਕਤਸਰ ਮੰਡੀ ਪੱਚੀ ਸੌ ਤੇ ਅੱਸੀ ਰੁਪਈਏ, ਕੋਟਕਪੂਰਾ ਮੰਡੀ ਪੱਚੀ ਸੌ ਤੇ ਚਾਲੀ ਰੁਪਈਏ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬਿਲਾਸੀ ਮੰਡੀ ਚੌਵੀ ਸੌ ਸੱਤਰ ਰੁਪਈਏ, ਬਜੋਈ ਮੰਡੀ ਪੱਚੀ ਸੌ ਰੁਪਈਏ, ਗੰਗਾ ਨਗਰ ਮੰਡੀ ਛੱਬੀ ਸੌ ਤੀਹ ਰੁਪਈਏ। ਉਸ ਤੋਂ ਬਾਅਦ ਆਉਂਦੀ ਨਰੇਲਾ ਮੰਡੀ ਛੱਬੀ ਸੌ ਰੁਪਈਏ, ਹਿਸਾਰ ਮੰਡੀ ਛੱਬੀ ਸੌ ਰੁਪਈਏ। ਓਵਰਆਲ ਮਾਰਕੀਟ ਜਿਹੜੀ ਕਣਕ ਦੀ ਆ ਸੱਜਣੋ, ਉਹ ਛੱਬੀ ਸੌ ਸਾਢੇ ਛੱਬੀ ਸੌ ਦੇ ਵਿੱਚ ਚੱਲ ਰਹੀ ਹੈ। ਜੇ ਆਪਾਂ ਹੁਣ ਗੱਲ ਕਰਕੇ ਅੱਗੇ ਸਰ੍ਹੋਂ ਦੇ ਰੇਟਾਂ ਦੀ, ਸਰ੍ਹੋਂ ਦੇ ਰੇਟਾਂ ਦੇ ਵਿੱਚ ਅੱਜ ਚੰਗੀ ਤੇਜ਼ੀ ਵੇਖਣ ਨੂੰ ਮਿਲੀ ਹੈ। ਜੈਪੁਰ ਮੰਡੀ ਦੇ ਵਿੱਚ ਉਣੱਤਰ ਸੌ ਤੇ ਪਝੱਤਰ ਰੁਪਈਏ ਅੱਜ ਜੈਪੁਰ ਮੰਡੀ ਦੇ ਵਿੱਚ ਸਰ੍ਹੋਂ ਸੇਲ ਹੋਈ ਹੈ। ਜੇ ਦਿੱਲੀ ਮੰਡੀ ਦੀ ਗੱਲ ਕਰੀਏ ਪੈਂਹਠ ਸੌ ਰੁਪਈਏ ਤੇ ਭਰਤਪੁਰ ਮੰਡੀ ਹੈਗੀ ਹੈ ਛਿਆਹਠ ਸੌ ਤੇ ਇੱਕ ਰੁਪਈਏ। ਓਵਰਆਲ ਮਾਰਕੀਟ ਦੇ ਵਿੱਚ ਜਿਹੜਾ ਪਰਚੇਜ਼ ਰੇਟ ਰਿਹਾ ਜੀ, ਉਹ ਅੱਜ ਦਾ ਸਾਢੇ ਕੁ ਸਤਾਹਠ ਸੌ ਰੁਪਈਏ ਓਵਰਆਲ ਪਰਚੇਜ਼ ਰੇਟ ਸੀਗਾ। ਹੁਣ ਜੇ ਆਪਾਂ ਗੱਲ ਕਰੀਏ ਅੱਗੇ ਹਰਿਆਣੇ ਦੀਆਂ ਮੰਡੀਆਂ ਦੀ, ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਅੱਜ ਜਿਵੇਂ ਨਰੇਲਾ ਮੰਡੀ ਸੀਗੀ, ਨਰੇਲਾ ਮੰਡੀ ਦੇ ਵਿੱਚ ਅਠਾਹਠ ਸੌ ਰੁਪਈਏ ਅੱਜ ਪਰਚੇਜ਼ ਹੋਈ ਹੈ, ਜਿਹੜੀ ਵਪਾਰੀ ਨੂੰ ਪਰਚੇਜ਼ਿੰਗ ਹੋਈ ਹੈ ਪਲੱਸ ਜੀ ਐਸ ਟੀ ਲਾ ਕੇ। ਅਤੇ ਪਰ ਜੇ ਆਪਾਂ ਜ਼ਿਮੀਂਦਾਰ ਦੀ ਗੱਲ ਕਰੀਏ, ਜ਼ਿਮੀਂਦਾਰ ਦੇ ਕੋਲੋਂ ਇਹ ਸਰ੍ਹੋਂ ਸਾਢੇ ਛਿਆਹਠ ਸਤਾਹਠ ਸੌ ਰੁਪਈਏ ਨੂੰ ਪਰਚੇਜ਼ ਹੋਈ ਹੈ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਅੰਮ੍ਰਿਤਸਰ ਮੰਡੀ ਦੀ। ਅੰਮ੍ਰਿਤਸਰ ਮੰਡੀ ਦੇ ਵਿੱਚ ਅੱਜ ਲੱਗਿਆ ਛਿਆਹਠ ਸੌ ਤੇ ਵੀਹ ਰੁਪਈਏ। ਉਸ ਤੋਂ ਬਾਅਦ ਆਉਂਦੀ ਤਰਨਤਾਰਨ ਮੰਡੀ, ਇੱਥੇ ਲੱਗਿਆ ਪੈਂਹਠ ਸੌ ਰੁਪਈਏ। ਕੋਟਕਪੂਰਾ ਮੰਡੀ ਪੈਂਹਠ ਸੌ ਰੁਪਈਏ। ਓਵਰਆਲ ਮਾਰਕੀਟ ਦੇ ਵਿੱਚ ਜਿਹੜਾ ਅੱਜ ਦਾ ਰੇਟ ਸੀਗਾ ਉਹ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਾਢੇ ਚੌਂਹਠ ਪੈਂਹਠ ਸੌ ਰੁਪਏ ਤੱਕ ਪਰਚੇਜ਼ਿੰਗ ਰੇਟ ਸੀਗਾ। ਸੋ ਬਈ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।